ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਸਾਥੀਓ, ਇੱਕ ਖਬਰ ਵੀ ਚੈਨਲਾਂ ਤੇ ਚੱਲ ਰਹੀ ਹੈ ਕਿ ਅੰਮ੍ਰਿਤਸਰ ਵਿਖੇ ਅਜਾਇਬ ਘਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਾਈ ਜਾ ਰਹੀ ਹੈ। ਇਹ ਤਸਵੀਰ ਲਾਉਣ ਦਾ ਸਾਨੂੰ ਨਹੀਂ ਪਤਾ ਵੀ ਕਿਹਦਾ ਕੀ ਮਨੋਰਥ ਹੈ। ਨਾ ਅਸੀਂ ਕਿਸੇ ਦੇ ਪੱਖ 'ਚ ਆ ਤੇ ਨਾ ਕਿਸੇ ਦੇ ਕਿਸੇ ਸਿਆਸੀ ਰੰਜਿਸ਼ ਜਾਂ ਕਿਸੇ ਗੱਲਬਾਤ ਦਾ ਕਰਕੇ ਵੀਡੀਓ ਬਣਾ ਰਹੇ ਹਾਂ। ਗੱਲ ਕਿੱਥੇ ਆ ਕੇ ਰੁਕਦੀ ਆ ਵੀ ਨਾ ਸਾਨੂੰ ਕੋਈ ਕਾਂਗਰਸ ਨਾਲ ਲੈਣ ਦੇਣਾ ਤੇ ਨਾ ਕਿਸੇ ਹੋਰ ਨਾਲ। ਗੱਲ ਜਿਹੜੀ ਜਿੱਥੇ ਆ ਕੇ ਰੁਕਦੀ ਹੈ ਵੀ ਜੇ ਅੰਮ੍ਰਿਤਸਰ ਲਈ ਪਹਿਲਾਂ ਤਾਂ ਸਾਨੂੰ ਇਹ ਦੱਸਿਆ ਜਾਵੇ ਵੀ ਡਾਕਟਰ ਮਨਮੋਹਨ ਸਿੰਘ ਦੀ ਦੇਣ ਕੀ ਹੈ ਸਿੱਖ ਇਤਿਹਾਸ ਲਈ, ਸਿੱਖਾਂ ਲਈ ਡਾਕਟਰ ਮਨਮੋਹਨ ਸਿੰਘ ਦੀ ਦੇਣ ਕੀ ਆ। ਸਿਰਫ ਇਹ ਚੀਜ਼ ਨਾ ਦੇਖੀ ਜਾਵੇ ਵੀ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਰਿਹਾ ਏ ਡਾਕਟਰ ਮਨਮੋਹਨ ਸਿੰਘ। ਅਸੀਂ ਉਹਨੂੰ ਕੋਈ ਮਾੜਾ ਨਹੀਂ ਕਹਿੰਦੇ, ਠੀਕ ਆ, ਪ੍ਰਮਾਤਮਾ ਵੱਲੋਂ ਅੱਜ ਉਹ ਦੁਨੀਆ ਤੇ ਨਹੀਂ ਤੇ ਪ੍ਰਮਾਤਮਾ ਉਹਦੇ ਉਹਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ। ਪਰ ਗੱਲ ਕਲੀਅਰ ਇਹ ਆ, ਜਿੱਥੇ ਆ ਕੇ ਰੁਕਦੀ ਆ ਗੱਲ ਵੀ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਅਜਾਇਬ ਘਰ ਦੇ ਵਿੱਚ ਲਾਉਣੀ ਅਸੀਂ ਬਿਲਕੁਲ ਮੁਨਾਸਬ ਨਹੀਂ ਸਮਝਦੇ, ਕਿਉਂਕਿ ਸਿੱਖੀ ਸਿਧਾਂਤਾਂ ਦੇ ਤੌਰ ਤੇ ਕੋਈ ਇਹੋ ਜਿਹੀ ਦੇਣ ਨਹੀਂ ਦਿੱਤੀ ਉਹਨੇ ਸਿੱਖ ਪੰਥ ਨੂੰ ਜਿਹਦਾ ਕਰਕੇ ਉਹਦੀ ਅਜਾਇਬ ਘਰ 'ਚ ਫੋਟੋ ਲੱਗੇ। ਜੇ ਲਾਉਣੀਆਂ ਉੱਥੇ ਤੁਸੀਂ ਆਪਦਾ ਜਾਤੀਵਾਦ ਵਿਖਾਈ ਜਾਂਦੇ ਆ, ਲਾਉਣੀਆਂ ਤਾਂ ਬਾਬਾ ਜੀਵਨ ਸਿੰਘ ਦੀ ਫੋਟੋ ਲਾਓ ਖਾਂ, ਜਿਨ੍ਹਾਂ ਜਿਹਨੇ ਆਪਦਾ ਸਾਰਾ ਪਰਿਵਾਰ ਵਾਰ ਕੇ ਸਿੱਖ ਧਰਮ ਦੀ ਸੇਵਾ ਕੀਤੀ ਆ। ਤੇ ਜੇ ਗੁਰੂ ਸਾਹਿਬ ਨੇ ਪਿਤਾ ਵਾਰਿਆ ਤਾਂ ਬਰਾਬਰ ਹੀ ਪਿਤਾ ਵਾਰਿਆ ਬਾਬਾ ਜੀਵਨ ਸਿੰਘ ਜੀ ਨੇ। ਉਸ ਤੋਂ ਬਾਅਦ ਚਾਰ ਪੁੱਤਰ ਬਾਬਾ ਜੀਵਨ ਸਿੰਘ ਦੇ ਸੀਗੇ ਤੇ ਚਾਰ ਪੁੱਤਰ ਹੀ ਗੁਰੂ ਸਾਹਿਬ ਦੇ ਸੀ। ਚਾਰ ਪੁੱਤਰ ਗੁਰੂ ਸਾਹਿਬ ਨੇ ਵਾਰੇ ਤੇ ਚਾਰ ਪੁੱਤਰ ਹੀ ਬਾਬਾ ਜੀਵਨ ਸਿੰਘ ਨੇ ਵਾਰੇ। ਉਸ ਤੋਂ ਬਾਅਦ ਇੱਕ ਹੋਰ ਜਿਹੜੀ ਅਣਦੇਖੀ ਗੱਲ ਕੀਤੀ ਜਾਂਦੀ ਆ ਬਾਬਾ ਜੀਵਨ ਸਿੰਘ ਬਾਰੇ, ਗੁਰੂ ਸਾਹਿਬ ਤੋਂ ਨਾਰੀਅਲ ਭੇਟਾ ਤੇ ਸਤਵੰਜਾ ਸ਼ਲੋਕ ਆ ਜਿਹੜੇ ਬਾਬਾ ਜੀਵਨ ਸਿੰਘ ਨੇ ਲਿਆ ਕੇ ਗੁਰੂ ਸਾਹਿਬ ਨੂੰ ਦਿੱਤੇ, ਤਾਂ ਗੁਰੂ ਗੁਰੂ ਸਾਹਿਬ ਨੂੰ ਜਿਹੜੀ ਆ ਗੁਰਤਾ ਗੱਦੀ ਦਿੱਤੀ ਗਈ। ਸੋ ਵਿਚਾਰਨ ਵਾਲੀਆਂ ਗੱਲਾਂ, ਇਹਨੂੰ ਕੋਈ ਪਾਰਟੀ ਦੇ ਲਹਿਜ਼ੇ ਨਾਲ ਨਾ ਵਿਚਾਰਿਆ ਜਾਵੇ। ਇਸ ਚੀਜ਼ ਤੇ ਵਿਚਾਰ ਤੁਸੀਂ ਵੀ ਦਿਓ ਵੀ ਮੈਂ ਗੱਲ ਸਹੀ ਕੀਤੀ ਹੈ ਜਾਂ ਗਲਤ ਆ। ਤੇ ਡਾਕਟਰ ਮਨਮੋਹਨ ਸਿੰਘ ਦੀ ਠੀਕ ਹੈ, ਸਿਆਸੀ ਤੌਰ ਤੇ ਉਹਨੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਬਹੁਤ ਵਧੀਆ ਗੱਲ ਹੈ। ਅਸੀਂ ਉਸ ਚੀਜ਼ ਤੱਕ ਉਹਨੂੰ ਮਾੜਾ ਨਹੀਂ ਕਹਿੰਦੇਗੇ ਵੀ ਜਿਹੜਾ ਸਿੱਖ ਆ ਪ੍ਰਧਾਨ ਮੰਤਰੀ ਰਿਹਾ, ਪਰ ਅਜਾਇਬ ਘਰ ਦੇ ਵਿੱਚ ਤਸਵੀਰ ਉਹਦੀ ਲੱਗਣੀ ਕੋਈ ਸਿੱਖ ਸਿਧਾਂਤਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕੋਈ ਲਾਜ਼ਮੀ ਨਹੀਂ। ਜਿੱਥੇ ਜਿਨ੍ਹਾਂ ਸ਼ਹੀਦਾਂ ਦੀਆਂ ਲੱਗਣੀਆਂ ਚਾਹੀਦੀਆਂ, ਉਹਨਾਂ ਦੀਆਂ ਤਸਵੀਰਾਂ ਨਹੀਂ ਲੱਗਦੀਆਂ। ਕਦੇ ਕਿਸੇ ਨੇ ਇਹ ਮੰਗ ਨਹੀਂ ਕੀਤੀ ਵੀ ਜਿਹੜਾ ਬਾਬਾ ਜੀਵਨ ਸਿੰਘ ਆ, ਰੰਗਰੇਟੇ ਇਹਨਾਂ ਦਾ ਬੁੰਗਾ ਜਿਹੜਾ ਹੈ, ਬੁੰਗਾ ਅੰਮ੍ਰਿਤਸਰ ਦੇ ਵਿੱਚ ਸੁਸ਼ੋਭਿਤ ਕੀਤਾ ਜਾਵੇ। ਉਸ ਚੀਜ਼ ਵੱਲ ਤਾਂ ਗੱਲ ਨਹੀਂ ਹੁੰਦੀ। ਉਹਨਾਂ ਬੰਦਿਆਂ ਦੀ ਜਿਹੜੇ ਸਿਆਸਤ ਦੇ ਵਿੱਚ ਰਹਿ ਕੇ ਆਪਦਾ ਤੇ ਆਪਦੇ ਪਰਿਵਾਰ ਦਾ ਜਿਹੜਾ ਲੈਵਲ ਤਾਂਹ ਚੱਕਦੇ ਆ, ਉਹਨਾਂ ਦੀਆਂ ਤੁਸੀਂ ਤਸਵੀਰਾਂ ਅਜਾਇਬ ਘਰ ਚ ਲਵਾਉਣ ਨੂੰ ਤਿਆਰ ਹੋਏ ਪਏ ਹੋ। ਅਸੀਂ ਸਾਰਾ ਸਮਾਜ ਇਸ ਚੀਜ਼ ਦੇ ਬਿਲਕੁਲ ਪੱਖ 'ਚ ਨਹੀਂ। ਹਾਂ, ਜਿਹੜੀ ਵਿਚਾਰਨਯੋਗ ਗੱਲ ਆ, ਕਿਸੇ ਵੀ ਜਿਹੜੇ ਸਿੱਖ ਸਿਧਾਂਤਾਂ ਦੇ ਉੱਤੇ ਤੁਰਨ ਵਾਲੇ ਸਾਡੇ ਸ਼ਹੀਦ ਹੋਏ ਆ, ਰਹਿਬਰ ਹੋਏ ਆ, ਉਹਨਾਂ ਦੀਆਂ ਫੋਟੋਆਂ ਲੱਗਣੀਆਂ ਅਜਾਇਬ ਘਰ ਦੇ ਵਿੱਚ ਲਾਜ਼ਮੀ ਆ, ਪਰ ਕਿਸੇ ਸਿਆਸੀ ਦੀਆਂ ਨਹੀਂ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ, ਜੇ ਗੱਲ ਕਿਸੇ ਦੇ ਦਿਲ ਤੇ ਲੱਗੀ ਹੋਵੇ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।